ਮੇਰੀਆਂ ਤਿੰਨ-ਚਾਰ ਫਿਲਮਾਂ ਲਗਾਤਾਰ Super Flop ਹੋਈਆਂ ਉਦੋਂ, ਤੇ ਬੜਾ ਮੈਨੂੰ ਇਦਾਂ ਲੱਗਿਆ ਕਿ ਯਾਰ ਮੈਂ ਕੁਝ ਗਲਤ ਕਰ ਰਿਹਾ। ਭਾਜੀ ਕਹਿੰਦੇ ਠੀਕ ਆ। ਤੇ ਮੈਂ 2 ਕੁ ਮਹੀਨੇ ਕੁਛ ਕੀਤਾ ਨਹੀਂ, 2-2.5 ਮਹੀਨੇ, ਤੇ ਮੈਂ ਘਰੇ ਸੀਗਾ ਤੇ ਮੈਂ ਬੈਠੇ ਬੈਠੇ ਨਾ ਮੈਂ ਆਈਡੀਆ ਜੇ ਸੋਚਣ ਲੱਗ ਗਿਆ। ਮੈਂ ਦੋ ਤਿੰਨ ਰਾਈਟਰਾਂ ਨੂੰ ਆਈਡੀਆ ਦਿੱਤਾ ਤੇ ਕੋਈ ਮੰਨੇ ਹੀ ਨਾ ਲਿਖਣ ਲਈ। ਲਿਖ ਕੇ ਮੈਂ ਸਭ ਤੋਂ ਪਹਿਲਾਂ ਆਪਣੀ ਵਾਈਫ ਨੂੰ ਸੁਣਾਈ। ਉਹ ਕਹਿੰਦੀ ਕਿ ਮੈਨੂੰ ਤਾਂ ਬਹੁਤ ਵਧੀਆ ਲੱਗੀ ਆ, ਵੀ ਤੁਸੀਂ ਆਹ ਫਿਲਮ ਲੈ ਲਓ। ਮੈਂ ਉਹਨੂੰ ਦੱਸਿਆ ਹੀ ਨਹੀਂ ਵੀ ਮੈਂ ਲਿਖੀ ਆ। ਇਹਨਾਂ ਨੂੰ ਸੁਣਾਈ। ਪਹਿਲਾਂ ਮੈਂ ਇਹਨਾਂ ਨੂੰ ਦੱਸ ਬੈਠਿਆ ਵੀ ਇੱਕ ਫਿਲਮ ਕਰਨੀ ਆ ਜੀ, ਇਦਾਂ ਦੀ ਆ। ਪਹਿਲਾਂ ਤਾਂ ਉਹ ਦੱਸਤਾ ਇਹਨਾਂ ਨੇ, ਇਹਨਾਂ ਦੇ ਹੱਥੋਂ ਪਕੌੜਾ ਡਿੱਗ ਪਿਆ ਤਾ, ਐਂ ਚੱਕਿਆ ਹੋਇਆ ਸੀਗਾ ਇਹਨਾਂ ਨੇ। ਜਦੋਂ ਮੈਂ ਦੱਸਿਆ ਵੀ ਮੈਂ ਡਾਇਰੈਕਟ ਕਰਨੀ ਆ ਤਾਂ ਜਮਾਂ ਹੀ ਡੈੱਡ ਹੋ ਗਿਆ ਕੰਮ। ਚੜ੍ਹਦੀ ਕਲਾ ਵਾਲੀ ਫਿਲਮ ਆ, ਹਨਾ, ਤੁਹਾਨੂੰ ਹੌਸਲਾ ਦਿੰਦੀ ਆ। ਐਕਚੁਅਲੀ ਭਾਜੀ ਮੈਂ ਬਹੁਤ ਫੀਲ ਕਰਦਾ, ਸੋ ਮੈਨੂੰ ਐਂ ਲੱਗਦਾ ਕਿ ਹੁਣ ਤਾਂ ਚਲੋ ਜਿਵੇਂ ਘੁੱਗੀ ਭਾਜੀ ਨੇ ਕਿਹਾ ਕਿ ਸਾਡੀ ਜ਼ਿੰਮੇਵਾਰੀ ਆ, ਅਸੀਂ ਇਹ ਚੀਜ਼ ਚਾਹੁੰਦੇ ਆ ਕਿ ਯਾਰ ਇਹ ਕਰਨੀ ਚਾਹੀਦੀ ਆ। ਅਸੀਂ ਪਿਛਲੀਆਂ ਦੋ ਫਿਲਮਾਂ 'ਚ ਦੇਖਿਆ ਕਿ ਲੋਕਾਂ 'ਚ ਕੀ ਚੇਂਜ ਆਈ ਆ ਜਾਂ ਲੋਕ ਕੀ ਸੋਚਦੇ ਨੇ ਇਸ ਫਿਲਮ ਦੇ ਬਾਰੇ। ਜਦੋਂ ਪਹਿਲੀ ਫਿਲਮ ਬਣਾਈ ਸੀ ਤਾਂ ਮੈਂ ਦੱਸਾਂ ਕਿ ਉਸ ਤੋਂ ਹੀ ਅਸੀਂ ਪ੍ਰੋਡਕਸ਼ਨ ਹਾਊਸ ਸ਼ੁਰੂ ਕੀਤਾ ਸੀ ਹੰਬਲ। ਸੋ ਉਸ ਤੋਂ ਪਹਿਲਾਂ ਜਿਹੜੀਆਂ ਫਿਲਮਾਂ ਅਸੀਂ ਪ੍ਰੋਡਿਊਸ ਕੀਤੀਆਂ ਉਹ ਗੁਰਫਤਿਹ ਫਿਲਮ ਤੇ ਜਾਂ ਸਿੱਪੀ ਗਰੇਵਾਲ ਪ੍ਰੋਡਕਸ਼ਨ ਸਾਡੇ ਜਿਹੜੇ ਬੈਨਰ ਸੀ ਉਹਨਾਂ ਅੰਡਰ ਉਹ ਫਿਲਮਾਂ ਬਣੀਆਂ ਨੇ। ਤੇ ਮੇਰੀਆਂ ਤਿੰਨ-ਚਾਰ ਫਿਲਮਾਂ ਲਗਾਤਾਰ Super Flop ਹੋਈਆਂ ਉਦੋਂ, ਤੇ ਬੜਾ ਮੈਨੂੰ ਇਦਾਂ ਲੱਗਿਆ ਕਿ ਯਾਰ ਮੈਂ ਕੁਝ ਗਲਤ ਕਰ ਰਿਹਾ, ਕਿ ਯਾਰ ਸਹੀ ਨਹੀਂ ਚੱਲ ਰਿਹਾ ਕੁਛ, ਹੈ ਨਾ। ਤੇ ਜਿਹਦੇ ਚੋਂ ਮੈਂ ਮਤਲਬ ਮੇਰੀਆਂ ਵੀ, ਮੈਂ ਤੇ ਸਮੀਪ ਬਾਈ, ਕਿਉਂਕਿ ਸਾਡੀ ਸਭ ਤੋਂ ਸਮੀਪ ਬਾਈ ਸਾਡੇ ਕਲੋਜ਼ ਨੇ, ਜਿੱਦਾਂ ਕਹਿ ਲਈਏ ਐਜ਼ ਏ ਫਰੈਂਡ ਵੀ। ਮੈਂ ਸਮੀਪ ਬਾਈ ਨੂੰ ਵੀ ਕਿਹਾ, ਮੈਂ ਕਿਹਾ ਭਾਜੀ ਯਾਰ ਕੀ ਹੋ ਰਿਹਾ ਵੀ ਸਮਝ ਨਹੀਂ ਲੱਗ ਰਹੀ, ਵੀ ਕਈ ਤਾਂ ਫਿਲਮਾਂ ਵੀ ਵਿੱਚ ਠੀਕ ਸੀ, ਸਿਸਟਮ ਜਿਹਾ ਨਹੀਂ ਸੈੱਟ ਆ ਰਿਹਾ। ਤੇ ਫਿਰ ਇੱਕ ਨਾ ਸਮੀਪ ਬਾਈ ਫਿਲਮ ਲੈ ਕੇ ਆਏ ਮੇਰੇ ਕੋਲ, ਕਹਿੰਦੇ ਆਪਾਂ ਆਹ ਫਿਲਮ ਕਰਦੇ ਹਾਂ ਭਾਜੀ। ਮੈਂ ਕਿਹਾ ਭਾਜੀ ਯਾਰ ਮੈਂ ਕਰਨੀ ਨਹੀਂ ਹੁਣ, ਆਪਾਂ ਬ੍ਰੇਕ ਲਈਏ, ਆਪਾਂ ਠਹਿਰ ਕੇ ਕਰਾਂਗੇ। ਭਾਜੀ ਕਹਿੰਦੇ ਠੀਕ ਆ। ਤੇ ਮੈਂ 2 ਕੁ ਮਹੀਨੇ ਕੁਛ ਕੀਤਾ ਨਹੀਂ, 2-2.5 ਮਹੀਨੇ, ਤੇ ਮੈਂ ਘਰੇ ਸੀਗਾ ਤੇ ਮੈਂ ਬੈਠੇ ਬੈਠੇ ਨਾ ਮੈਂ ਆਈਡੀਆ ਜੇ ਸੋਚਣ ਲੱਗ ਗਿਆ। ਮੈਂ ਦੋ ਤਿੰਨ ਰਾਈਟਰਾਂ ਨੂੰ ਆਈਡੀਆ ਦਿੱਤਾ ਤੇ ਕੋਈ ਮੰਨੇ ਹੀ ਨਾ ਲਿਖਣ ਲਈ। ਤੇ ਮੈਂ ਲਿਖ ਲਈ ਆਪ ਹੀ ਫਿਲਮ। ਤੇ ਲਿਖ ਕੇ ਮੈਂ ਸਭ ਤੋਂ ਪਹਿਲਾਂ ਆਪਣੀ ਵਾਈਫ ਨੂੰ ਸੁਣਾਈ। ਉਹ ਕਹਿੰਦੀ ਕਿ ਮੈਨੂੰ ਤਾਂ ਬਹੁਤ ਵਧੀਆ ਲੱਗੀ ਆ, ਵੀ ਤੁਸੀਂ ਆਹ ਫਿਲਮ ਲੈ ਲਓ। ਮੈਂ ਉਹਨੂੰ ਦੱਸਿਆ ਹੀ ਨਹੀਂ ਵੀ ਮੈਂ ਲਿਖੀ ਆ। ਮੈਂ ਜਦੋਂ ਉਹਨੇ ਕਿਹਾ ਵੀ ਆਹ ਲੈ ਲਓ, ਮੈਂ ਕਿਹਾ ਵੀ ਕੰਮ ਠੀਕ ਲੱਗਦਾ, ਹਨਾ। ਮੈਂ ਫਿਰ ਉਹਨੂੰ ਬਾਅਦ ਚ ਦੱਸਿਆ, ਮੈਂ ਕਿਹਾ ਵੀ ਮੈਂ ਹੀ ਲਿਖੀ ਆ ਤਾਂ। ਤੇ ਕਹਿੰਦੀ ਅੱਛਾ, ਕਹਿੰਦੀ ਬਹੁਤ ਵਧੀਆ ਫਿਲਮ ਆ। ਫਿਰ ਮੈਂ ਉਸ ਤੋਂ ਬਾਅਦ ਘੁੱਗੀ ਭਾਜੀ ਨੂੰ ਬੁਲਾਇਆ, ਇਹਨਾਂ ਨੂੰ ਸੁਣਾਈ। ਪਹਿਲਾਂ ਮੈਂ ਇਹਨਾਂ ਨੂੰ ਦੱਸ ਬੈਠਿਆ ਵੀ ਇੱਕ ਫਿਲਮ ਕਰਨੀ ਆ ਜੀ, ਇਦਾਂ ਦੀ ਆ। ਪਹਿਲਾਂ ਤਾਂ ਉਹ ਦੱਸਤਾ ਇਹਨਾਂ ਨੇ, ਇਹਨਾਂ ਦੇ ਹੱਥੋਂ ਪਕੌੜਾ ਡਿੱਗ ਪਿਆ ਤਾ, ਐਂ ਚੱਕਿਆ ਹੋਇਆ ਸੀਗਾ ਇਹਨਾਂ ਨੇ। ਜਦੋਂ ਮੈਂ ਦੱਸਿਆ ਵੀ ਮੈਂ ਡਾਇਰੈਕਟ ਕਰਨੀ ਆ ਤਾਂ ਜਮਾਂ ਹੀ ਡੈੱਡ ਹੋ ਗਿਆ ਕੰਮ।
ਫਿਰ ਮੈਂ ਜਦੋਂ ਕਹਾਣੀ ਸੁਣਾਈ, ਉਦੋਂ ਭਾਜੀ ਥੋੜ੍ਹੇ ਜਿਹੇ ਠੀਕ ਹੋਏ। ਇਹਨਾਂ ਨੂੰ ਲੱਗਿਆ ਵੀ ਯਾਰ ਫਿਲਮ ਲੱਗਦੀ ਤਾਂ ਠੀਕ ਆ, ਵੀ ਸੁਣਾਉਂਦਾ ਵੀ ਠੀਕ ਆ। ਚਲੋ ਟੱਚਵੁੱਡ ਕਰਦੇ ਕਰਦੇ ਚੀਜ਼ਾਂ ਸੈੱਟ ਹੋਈਆਂ ਭਾਜੀ, ਫਿਲਮ ਬਣ ਗਈ। ਸੋ ਉਸ ਫਿਲਮ ਨੇ ਮੈਨੂੰ ਇੰਨਾ ਬੂਸਟ ਅਪ ਕੀਤਾ ਜਦੋਂ ਉਹ ਫਿਲਮ ਆਈ, ਕਿਉਂਕਿ ਇਹ ਮੋਟੀਵੇਸ਼ਨਲ ਫਿਲਮ ਆ ਬੇਸਿਕਲੀ, ਹੈ ਨਾ। ਆਪਾਂ ਹਰੇਕ ਨੂੰ ਕਹਿੰਦੇ ਆ ਕਿ ਯਾਰ ਮਤਲਬ ਢਹਿੰਦੀ ਕਲਾ ਵਾਲੀ ਫਿਲਮ ਨਹੀਂ ਹੈਗੀ, ਚੜ੍ਹਦੀ ਕਲਾ ਵਾਲੀ ਫਿਲਮ ਆ, ਹੈ ਨਾ, ਤੁਹਾਨੂੰ ਹੌਸਲਾ ਦਿੰਦੀ ਆ। ਸੋ ਉਹ ਮੈਨੂੰ ਆਪਣੇ ਆਪ ਨੂੰ ਵੀ ਮਿਲਿਆ। ਤੁਸੀਂ ਦੇਖ ਲਓ, ਅਰਦਾਸ ਤੋਂ ਬਾਅਦ ਹੰਬਲ ਮੋਸ਼ਨ ਪਿਕਚਰ ਦੀ ਦੂਜੀ ਫਿਲਮ ਸੀਗੀ ਮੰਜੇ ਬਿਸਤਰੇ, ਠੀਕ ਹੈ ਜੀ। ਉਸ ਤੋਂ ਬਾਅਦ ਅਸੀਂ ਕੁਛ ਵੀ ਬਣਾਇਆ, ਇੱਕ ਵਿੱਚ ਖਰਾਬ ਵੀ ਬਣਾਈ ਮਰ ਗਏ ਲੋਕੋ, ਉਹ ਵੀ ਚੱਲ ਗਈ, ਠੀਕ ਹੈ। ਸਾਡਾ ਕੁਛ ਨਹੀਂ ਆਇਆ ਨਾ। ਸੋ ਮੈਂ ਉਹ ਕਹਿਣਾ ਵੀ ਜਦੋਂ ਵਾਹਿਗੁਰੂ ਕਿਰਪਾ ਕਰਦਾ ਨਾ, ਬਾਬਾ ਕਿਰਪਾ ਕਰਦਾ, ਬਾਬਾ ਕਹਿੰਦਾ ਚੱਕ ਦੋ ਫੱਟੇ, ਸੋ ਚੀਜ਼ਾਂ ਆਟੋਮੈਟਿਕਲੀ ਸੈੱਟ ਹੋ ਜਾਂਦੀਆਂ ਨੇ। ਸੋ ਉਸ ਤੋਂ ਬਾਅਦ ਸਭ ਵਧੀਆ ਹੀ ਹੋਇਆ ਜੀ।